ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹੀਨਾ ਆਇਆ ਚੇਤ ਦਾ ਚੇਤ ਵਾਹਿਗੁਰੂ ਚੇਤ ਗੁਰੂ ਅੱਗੇ ਅਰਦਾਸ ਕਰ ਖੋਲ ਦਿਲਾਂ ਦੇ ਪੇਤ ਮਹੀਨਾ ਆਇਆ ਵੈ ਸਾਖ ਦਾ ਕਨਕਾ ਗਈਆਂ ਪੱਕ ਅਕਾਲ ਪੁਰਖ ਕੀ ਫੌਜ ਖਾਲਸਾ ਬਣੀਏ ਅੰਮ੍ਰਿਤ ਸ਼ਕ ਮਹੀਨਾ ਆਇਆ ਜੇਠ ਦਾ ਤਰਤੀ ਤਪ ਰਹੀਏ ਪੰਜਵੇਂ ਗੁਰੂ ਨੂੰ ਯਾਦ ਕਰ ਠੰਡ ਮਨਾਵੇ ਚ ਪਈਏ ਮਹੀਨਾ ਆਇਆ ਹਾੜ ਦਾ ਤਤੀ ਚੱਲੇ ਲੂ ਸੀਤਲ ਸ਼ਾਂਤ ਹੋ ਜਾਈਏ ਜੇ ਬੋਲੇ ਵਾਹਿਗੁਰੂ ਮਹੀਨਾ ਆਇਆ ਸਾਵਣ ਦਾ ਸਾਵਣ ਵਰਸਾ ਮੇ ਜਪ ਜਪ ਨਾਮ ਗੋਬਿੰਦ ਕਾ ਪੁਰਵਧਾਈਏ ਨੇ ਮਹੀਨਾ ਆਇਆ ਪਾਦੋ ਦਾ ਮੌਸਮ ਬਦਲੇ ਰੰਗ ਛੱਡਿਏ ਮਾੜੀ ਸੰਗਤ ਨੂੰ ਚੰਗਾ ਕਰੀਏ ਸੰਗ ਮਹੀਨਾ ਆਇਆ ਅੱਸੂ ਦਾ ਕਦੇ ਗਰਮੀ ਤੇ ਕਦੇ ਠੰਡ ਬਾਣੀ ਪੜਕੇ ਗੁਰੂ ਦੀ ਔਲੀਏ ਆਨੰਦ ਮਹੀਨਾ ਆਇਆ ਕੱਤਕ ਦਾ ਸੋਨਾ ਚੜਿਆ ਚੰਦ ਔਰਗਨ ਛੱਡ ਵਖੇਰੀਏ ਗੁਨਾ ਦੀ ਸੁਗੰਧ ਮਹੀਨਾ ਆਇਆ ਮੱਗਰ ਦਾ ਸ਼ੁਰੂ ਹੋ ਗਈ ਠੰਡ ਬਾਣੀ ਪੜਕੇ ਗੁਰੂ ਦੀ ਔਲੀਏ ਆਨੰਦ ਮਹੀਨਾ ਆਇਆ ਪੋ ਦਾ ਹੁੰਦੀ ਏ ਠੁਰ ਠੁਰ ਚੇਤੇ ਕਰ ਸਾਹਿਬਜ਼ਾਦਿਆਂ ਨੂੰ ਠੰਡ ਹੋ ਗਈ ਫੁਰ ਮਹੀਨਾ ਆਇਆ ਮਾਗ ਦਾ ਕਰੀਏ ਸਾਧੂ ਸੰਗ ਟੁੱਟੀ ਗੰਡਨ ਹਾਰ ਜੀ ਸਾਡੀ ਵੀਲਿਓ ਗੰਡ ਮਹੀਨਾ ਆਇਆ ਫੱਗਨ ਦਾ ਫਲਬੂਟੇ ਫਲਾਂਤ ਆਈ ਬਸੰ ਦੇਖੋ ਪੱਲਾ ਉਡੰਤ ਦੇਸੀ ਮਹੀਨੇ ਯਾਦ ਕਰੋ ਸੁਣ ਕੇ ਬਾਰਾ ਮਾਂ ਵਿਰਸਾ ਆਪਣਾ ਭੁੱਲਿਓ ਨਾ ਚੇਤੇ ਕਰਲਿਓ ਨਾ ਚੇਤ ਵਿਸਾਖ ਜੇਠ ਹਾਰਡ ਸਾਵਣ ਪਾਦੋ ਅੱਸੂ ਕੱਤਕ ਮੱਗਰ ਪੋ ਮਾਗ ਅਖੀਰ ਤੇ ਆਇਆ ਫੱਗਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨੇ